ਜਹਾਜ਼ ਬਣ ਗਿਆ ਹੈ ਭਵ ਸਾਗਰ ਤਰਨੇ ਦਾ, ਉਤਰੇ ਉਤਰੇ ਪਾਰ ਜੋ ਸ਼ਰਧਾ ਦੇ ਨਾਲ ਚੜਨਾ ਚਾਵੇ, ਉਤਰੇ ਪਾਰ ਜੋ ਸ਼ਰਧਾ ਦੇ ਨਾਲ ਚੜਨਾ ਚਾਵੇ।
ਉਸ ਦੇ ਦੁੱਖ ਪਾਪ ਸਭ ਮੁੱਕ ਜਾਣਗੇ ਕਾਦਰ ਜੀ, ਉਸ ਦੇ ਦੁੱਖ ਪਾਪ ਸਭ ਮੁੱਕ ਜਾਣਗੇ ਕਾਦਰ ਜੀ। ਸੁਣ ਕੇ ਸੁਣ ਕੇ ਬਾਣੀ ਆਪਣੇ ਹਿਰਦੇ ਵਿੱਚ ਵਸਾਵੇ,
ਸੁਣ ਕੇ ਬਾਣੀ ਆਪਣੇ ਹਿਰਦੇ ਵਿੱਚ ਵਸਾਵੇ, ਸੁਣ ਕੇ ਬਾਣੀ ਆਪਣੇ ਹਿਰਦੇ ਵਿੱਚ ਵਸਾਵੇ।
ਬਾਣੀ ਆਪਣੇ ਹਿਰਦੇ ਵਿੱਚ ਵਸਾ, ਸੁਣ ਕੇ ਬਾਣੀ।
ਇੱਕ ਓੰਕਾਰ ਤੋਂ ਸ਼ੁਰੂ ਕੀਤਾ, ਅਠਾਰਾਂ ਦਸ ਵੀਹ ਤੇ ਸਮਾਪਤੀ ਹੁੰਦੀ ਆ। ਅਸੀਂ ਆਪਣੇ ਤੋਂ ਕਿਸੇ ਵੱਡੇ ਬੰਦੇ ਨੂੰ ਤੂੰ ਸ਼ਬਦ ਦੇ ਨਾਲ ਸੰਬੋਧਨ ਕਰ ਦਈਏ, ਉਹ ਬੰਦਾ ਗੁੱਸੇ ਵਿੱਚ ਆ ਜਾਂਦਾ ਹੈ। ਉਹ ਤਵੱਕੋ ਕਰਦਾ ਹੈ, ਆਸ ਕਰਦਾ ਹੈ ਕਿ ਮੇਰੇ ਲਈ ਸ਼ਬਦ ਤੁਸੀਂ ਵਰਤਿਆ ਜਾਏ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜਦੋਂ ਸਿੱਖ ਗੁਰੂ ਦੇ ਸਾਹਮਣੇ ਅਰਦਾਸ ਕਰਦਾ ਹੈ, ਆਵਾਜ਼ ਆਉਂਦੀ ਆ, ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਤੂੰ ਸ਼ਬਦ ਜਿਹੜਾ ਹੈ ਉਹ ਯੂਨੀਕ ਹੈ। ਤੁਸੀਂ ਸ਼ਬਦ ਇਹਦੇ ਵਿੱਚ ਬਹੁਤ ਸਾਰੇ ਸੱਜਣ ਆ ਜਾਂਦੇ ਆ ਤੇ ਤੂੰ ਦੇ ਵਿੱਚ ਕੇਵਲ ਇੱਕੋ ਹੀ ਆਉਂਦਾ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕਹਿੰਦੀ ਆ, ਏਕੋ ਹੈ ਭਾਈ ਏਕੋ ਹੈ ਸਾਹਿਬ ਮੇਰਾ ਏਕੋ ਹੈ। ਸੱਚੇ ਪਾਤਸ਼ਾਹ ਸਾਨੂੰ ਇਹ ਗੱਲ ਸਮਝਾ ਦੇ। ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਥਿਆ ਵੀ ਹੁੰਦੀ ਆ। ਭਾਈ ਸੋਹਣ ਸਿੰਘ ਜੀ ਸੇਵਕ ਸਾਹਿਬ ਇੱਥੇ ਬੱਚਿਆਂ ਨੂੰ ਸੰਥਿਆ ਦਿੰਦੇ ਆ ਔਰ ਸੰਥਿਆ ਰਾਹੀਂ ਬੱਚੇ ਜਿਹੜੇ ਤਿਆਰ ਹੁੰਦੇ ਆ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਕਹਿਣਾ ਚਾਹੁੰਦੇ ਆ, ਹਿਰਦੇ ਤੱਕ ਜਾਂਦੀ ਹੈ ਗੱਲ। ਅਸੀਂ ਕਈ ਵਾਰ ਸ਼ਬਦ ਪੜ੍ਹਦੇ ਹਾਂ, ਗੁਰਾਂ ਕਈ ਵਾਰ ਸ਼ਬਦ ਪੜ੍ਹ ਦਿੱਤਾ ਜਾਂਦਾ ਹੈ। ਜਪਜੀ ਸਾਹਿਬ ਜੀ ਦੀ ਬਾਣੀ ਆ, ਗੁਰਾਂ ਨਹੀਂ ਗੁਰਾ। ਸੰਥਿਆ ਵਿੱਚ ਵਿਦਵਾਨ ਸੱਜਣ ਸਾਡੀ ਝੋਲੀ ਚ ਪਾਉਂਦੇ ਆ, ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਇੱਥੇ ਦੂਜਾ ਹੈ ਹੀ ਕੋਈ ਨਹੀਂ, ਇੱਕ ਤੋਂ ਸਿਵਾ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਕ ਦੇ ਨਾਲ ਜੋੜਦਾ, ਇੱਕ ਦੇ ਨਾਲ, ਦੂਜਾ ਹੈ ਹੀ ਕੋਈ ਨਹੀਂ। ਇੱਕ ਤੋਂ ਸ਼ੁਰੂ ਕਰਿਆ, ਅਠਾਰਾਂ ਦਸ ਵੀਹ ਤੇ ਸਮਾਪਤੀ ਹੁੰਦੀ ਆ। ਜਿਹੜੀ ਆਦਿ ਬੀੜ ਹੈ, ਇਹਦੇ ਨੌ ਸੌ ਚੁਹੱਤਰ ਪੰਨਿਆਂ ਦਾ ਅੰਗਾਂ ਦਾ ਮੈਂ ਜ਼ਿਕਰ ਕੀਤਾ। ਤੀਹ ਰਾਗ ਵਰਤੇ ਗਏ ਆ। ਭਾਈ ਸਾਹਿਬ ਜੀ ਵੀ ਜ਼ਿਕਰ ਕਰਕੇ ਗਏ ਆ ਕਿ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਾਵਨ ਬਾਣੀ ਗ੍ਰੰਥ ਸਾਹਿਬ ਵਿੱਚ ਦਰਜ ਕੀਤੀ ਗਈ, ਰਾਗਾਂ ਦੀ ਗਿਣਤੀ ਇਕੱਤੀ ਹੋ ਗਈ। ਸ਼ਤਾਬਦੀਆਂ ਸਾਡੀ ਜ਼ਿੰਦਗੀ ਦਾ ਹਿੱਸਾ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਜਿਹੜੀ ਆ, ਉਹ ਕੌਮ ਚੜ੍ਹਦੀ ਕਲਾ ਦੇ ਨਾਲ ਮਨਾਉਣ ਜਾ ਰਹੀ ਆ। ਜਿੰਨੇ ਵੀ ਸਮਾਗਮ ਨੇ, ਜੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਹੈ, ਉਹਦੇ ਨਾਲ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਦਾ ਵੀ ਜ਼ਿਕਰ ਹੈ। ਮੈਂ ਇੱਕੋ ਕਵਿਤਾ ਤੁਹਾਡੇ ਨਾਲ ਸਾਂਝੀ ਕਰਨੀ ਆ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਜਦੋਂ ਦਰਜ ਕੀਤੀ, ਫਿਰ ਇਹਨੂੰ ਸੰਪੂਰਨਤਾ ਮਿਲੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਨੂੰ ਗੁਰੂ ਦਾ ਰੁਤਬਾ ਮਿਲਿਆ। ਮੈਂ ਤੁਹਾਨੂੰ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਲੈ ਕੇ ਜਾਣਾ ਚਾਹੁੰਦਾ ਹਾਂ। ਬਾਬਾ ਬੁੱਢਾ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀਆਂ ਨਜ਼ਰਾਂ ਦੇ ਸਾਹਮਣੇ ਆਏ ਔਰ ਫੈਸਲਾ ਲਿਆ ਕਿ ਗ੍ਰੰਥ ਸਾਹਿਬ ਦੇ ਗ੍ਰੰਥੀ ਜਿਹੜੇ ਆ ਬਾਬਾ ਬੁੱਢਾ ਸਾਹਿਬ ਹੋਣਗੇ। ਸਾਧ ਸੰਗਤ, ਬਾਬਾ ਬੁੱਢਾ ਸਾਹਿਬ ਦੇ ਸਿਰ ਤੇ ਇਹ ਜ਼ਿੰਮੇਵਾਰੀ ਦਾ ਤਾਜ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਰੱਖ ਦੇਣਾ ਚਾਹੁੰਦੇ ਆ। ਤੇ ਬਾਬਾ ਬੁੱਢਾ ਸਾਹਿਬ ਉਹ ਸ਼ਖਸੀਅਤ ਹੈ ਜਿਹੜੇ ਅਰਦਾਸ ਕਰ ਦੇਣ ਤੇ ਪੰਜ ਪਿਆਲੇ ਪੰਜ ਪੀਰ ਛਠਮ ਪੀਰ ਬੈਠਾ ਗੁਰਭਾਰੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਦਾਤ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਝੋਲੀ 'ਚ ਪੈ ਜਾਂਦੀ ਆ। ਅੱਜ ਬਹੁਤ ਸਾਰੇ ਸੱਜਣ ਸਾਨੂੰ ਸਵਾਲ ਕਰਦੇ ਆ, ਬੜਾ ਹਾਸੋਹੀਣਾ ਸਵਾਲ ਹੁੰਦਾ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਆਪ ਨਹੀਂ ਸਨ ਅਰਦਾਸ ਕਰ ਸਕਦੇ, ਬਾਬਾ ਬੁੱਢਾ ਸਾਹਿਬ ਕੋਲੋਂ ਕਿਉਂ ਅਰਦਾਸ ਕਰਵਾਈ? ਇਹਦੇ ਪਿੱਛੇ ਇੱਕ ਕਾਰਨ ਹੈ।
ਮੈਂ ਤੁਹਾਡੇ ਤੇ ਵੀ ਸਵਾਲ ਕਰਦਾ, ਮੈਂ ਆਪਣੇ ਤੇ ਵੀ ਸਵਾਲ ਕਰਦਾ। ਜਦੋਂ ਸਾਡੇ ਘਰਾਂ ਵਿੱਚ ਕੋਈ ਫੰਕਸ਼ਨ ਹੁੰਦਾ ਹੈ ਤੇ ਸਾਨੂੰ ਅਰਦਾਸ ਨਹੀਂ ਆਉਂਦੀ? ਇੱਕ ਵਾਰ ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਗੁਰੂ ਦਾ ਸਿੱਖ ਅਰਦਾਸ ਕਰਦਾ ਹੈ, ਇੱਕ ਵੇਲੇ ਨਹੀਂ ਦੋ ਵੇਲੇ ਕਰਦਾ ਹੈ। ਜਦੋਂ ਮਿਲਦਾ ਸਮਾਂ ਅਰਦਾਸ ਵਾਹਿਗੁਰੂ ਦੇ ਚਰਨਾਂ ਵਿੱਚ ਕਰਦਾ ਹੈ। ਪਰ ਕਦੇ ਵੀ ਗੁਰੂ ਦਾ ਸਿੱਖ ਆਪਣੇ ਪੁੱਤਰ ਦੇ ਵਿਆਹ ਦੀ ਸ਼ਾਦੀ ਤੇ ਆਪਣੀ ਅਰਦਾਸ ਆਪ ਨਹੀਂ ਕਰਦਾ। ਸ਼ੁਕਰਾਨੇ ਦੀ ਅਰਦਾਸ ਕਰ ਸਕਦਾ, ਪਰ ਸੰਗਤ ਵਿੱਚ ਨਹੀਂ ਕਰਦਾ। ਗੁਰੂ ਦਾ ਸਿੱਖ ਜਦੋਂ ਵੀ ਸੰਗਤ ਵਿੱਚ ਅਰਦਾਸ ਕਰਨੀ ਹੈ, ਫਿਰ ਗੁਰੂ ਘਰ ਦੇ ਗ੍ਰੰਥੀ ਸਿੰਘ ਨੂੰ ਮਾਣ ਦਿੰਦਾ ਹੈ। ਤੇ ਬਾਬਾ ਬੁੱਢਾ ਸਾਹਿਬ ਗ੍ਰੰਥੀ ਆ। ਤੇ ਸਾਧ ਸੰਗਤ, ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਾਬਾ ਬੁੱਢਾ ਸਾਹਿਬ ਜੀ ਦੀ ਚੋਣ ਕੀਤੀ ਆ। ਬਾਬਾ ਬੁੱਢਾ ਸਾਹਿਬ ਜਿਹੜੇ ਆ, ਸਾਧ ਸੰਗਤ, ਉਹਨਾਂ ਦੇ ਸਿਰ ਤੇ ਫੁੱਲਾਂ ਦੇ ਨਾਲ ਸ਼ਿੰਗਾਰ ਕੇ ਬੀੜ ਜਿਹੜੀ ਆ ਸੀਸ ਤੇ ਸਜਾ ਦਿੱਤੀ ਗਈ, ਬਿਰਾਜਮਾਨ ਕਰ ਦਿੱਤੀ ਗਈ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਹੱਥ ਵਿੱਚ ਚੌਰ ਲੈ ਕੇ ਸ਼੍ਰੀ ਦਰਬਾਰ ਸਾਹਿਬ ਜੀ ਦੀ ਧਰਤੀ ਵੱਲ ਤੁਰਨ ਲੱਗੇ ਨੇ ਤੇ ਸਾਰਾ ਪੁਲ ਪਰਕਰਮਾ ਜਿਹੜਾ ਹੈ ਸੰਗਤਾਂ ਦੇ ਨਾਲ ਭਰ ਚੁੱਕਾ ਹੈ। ਤੇ ਸਾਧ ਸੰਗਤ, ਭਾਦਰੋਂ ਸੁਦੀ ਇੱਕ ਸੰਮਤ ਸੋਲਾਂ ਸੌ ਇਕਾਹਠ ਤੀਹ ਅਗਸਤ ਨੂੰ ਸਾਰਾ ਕਾਰਜ ਨੇਪਰੇ ਚੜ ਗਿਆ ਸੀ ਸੋਲਾਂ ਸੌ ਚਾਰ ਤੇ ਪਹਿਲੀ ਸਤੰਬਰ ਸੋਲਾਂ ਸੌ ਚਾਰ ਭਾਦਰੋਂ ਸੁਦੀ ਇੱਕ ਸੰਮਤ ਸੋਲਾਂ ਸੌ ਇਕਾਹਠ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਬਾ ਬੁੱਢਾ ਸਾਹਿਬ ਜੀ ਦੇ ਸੀਸ ਤੇ ਬੀੜ ਦਾ ਸਵਾਰਾ ਕਰਵਾ ਕੇ ਤੇ ਆਪ ਚੌਰ ਕਰਦੇ ਹੋਏ ਜਿਵੇਂ ਸ਼੍ਰੀ ਹਰਿਮੰਦਰ ਸਾਹਿਬ ਜੀ ਦੀ ਧਰਤੀ ਵੱਲ ਵਧ ਰਹੇ ਨੇ, ਕਵਿਤਾ ਵਿੱਚ ਗਾ ਕੇ ਢਾਡੀ ਜਥਾ ਸੰਗਤਾਂ ਦੀ ਸੇਵਾ 'ਚ ਇਉਂ ਕਹੀ ਜਾ ਰਿਹਾ।
ਹਰਿਮੰਦਰ ਸਾਹਿਬ ਵਿਖੇ ਗੁਰੂ ਪ੍ਰਕਾਸ਼ ਗੁਰਾਂ ਦਾ ਕਰਿਆ।
ਹਰਿਮੰਦਰ ਸਾਹਿਬ ਗ੍ਰੰਥ ਪ੍ਰਕਾਸ਼ ਗੁਰਾਂ ਨੇ ਕਰਿਆ।
ਵਿਖੇ ਭਾਦੋਂ ਦੀ ਏਕਮ ਨੂੰ ਕੀਤੀ ਸਭ ਸੰਗਤਾਂ ਨੇ ਤਿਆਰੀ। ਗੁੰਦ ਗੁੰਦ ਕੇ ਹਾਰ ਸੋਹਣੇ, ਬੀੜ ਸੀ ਫੁੱਲਾਂ ਨਾਲ ਸ਼ਿੰਗਾਰੀ। ਗੁੰਦ ਗੁੰਦ ਕੇ ਹਾਰ ਸੋਹਣੇ, ਬੀੜ ਸੀ ਫੁੱਲਾਂ ਨਾਲ ਸ਼ਿੰਗਾਰੀ।
ਫੇਰ ਬਾਬੇ ਬੁੱਢੇ ਨੇ, ਫੇਰ ਬਾਬੇ ਬੁੱਢੇ ਨੇ ਬੀੜ ਨੂੰ ਸੀਸ ਆਪਣੇ ਧਰਿਆ। ਹਰਿਮੰਦਰ ਸਾਹਿਬ ਵਿਖੇ ਗ੍ਰੰਥ ਪ੍ਰਕਾਸ਼ ਗੁਰਾਂ ਨੇ ਕਰਿਆ। ਹਰਿਮੰਦਰ ਸਾਹਿਬ ਵਿਖੇ ਗ੍ਰੰਥ ਪ੍ਰਕਾਸ਼ ਗੁਰਾਂ ਨੇ ਕਰਿਆ।
ਨਾਰ ਸਿੰਘ ਗੂਜਰ ਹੋਏ ਪੜਦੇ ਸ਼ਬਦ ਦੇ ਪਿਆਰੇ। ਉਸ ਸਮੇਂ ਸੋਹਾਣੇ ਦੇ ਲਿਖੇ ਨਾ ਜਾਂਦੇ ਅਜਬ ਨਜ਼ਾਰੇ। ਉਸ ਸਮੇਂ ਸੋਹਾਣੇ ਦੇ ਲਿਖੇ ਨਾ ਜਾਂਦੇ ਅਜਬ ਨਜ਼ਾਰੇ।
ਦਰਸ਼ਨ ਕਰਨੇ ਨੇ, ਅੱਜ ਦਰਸ਼ਨ ਕਰਨੇ ਨੇ, ਸਾਰਾ ਪੁਲ ਪਰਕਰਮਾ ਭਰਿਆ। ਹਰਿਮੰਦਰ ਸਾਹਿਬ ਵਿਖੇ ਗ੍ਰੰਥ ਪ੍ਰਕਾਸ਼ ਗੁਰਾਂ ਨੇ ਕਰਿਆ। ਹਰਿਮੰਦਰ ਸਾਹਿਬ ਵਿਖੇ ਗ੍ਰੰਥ ਪ੍ਰਕਾਸ਼ ਗੁਰਾਂ ਨੇ ਕਰਿਆ।
ਫੇਰ ਉੱਚੇ ਆਸਣ ਤੇ ਬੀੜ ਨੂੰ ਬਾਬੇ ਬੁੱਢੇ ਸਜਾਇਆ। ਸੰਤਾਂ ਦੇ ਕਾਰਜ ਚੋ ਆਪ ਖਲੋਇਆ ਆਪ ਖਲਾਇਆ। ਸੰਤਾਂ ਦੇ ਕਾਰਜ ਚੋ ਆਪ ਖਲੋਇਆ ਆ ਕੇ ਅਲਾਇਆ।
ਜਿਸ ਸੁਣਿਆ ਕਾਦਰ ਜੀ ਉਸ ਦਾ ਤਪਦਾ ਹਿਰਦਾ ਠਰਿਆ। ਹਰਿਮੰਦਰ ਸਾਹਿਬ ਵਿਖੇ
ਗ੍ਰੰਥ ਪ੍ਰਕਾਸ਼ ਗੁਰਾਂ ਨੇ ਕਰਿਆ।
ਹਰਿਮੰਦਰ ਸਾਹਿਬ ਵਿਖੇ
ਗ੍ਰੰਥ ਪ੍ਰਕਾਸ਼ ਗੁਰਾਂ ਨੇ ਕਰਿਆ।
ਹਰਿਮੰਦਰ ਸਾਹਿਬ ਵਿਖੇ
ਗ੍ਰੰਥ ਪ੍ਰਕਾਸ਼ ਗੁਰਾਂ ਨੇ ਕਰਿਆ।
ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਇਸ਼ਾਰੇ ਉੱਤੇ ਬਾਬਾ ਬੁੱਢਾ ਸਾਹਿਬ ਜੀ ਨੇ ਹਰਮੰਦਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਬੀੜ ਦਾ ਪ੍ਰਕਾਸ਼ ਕੀਤਾ ਔਰ ਹੁਕਮਨਾਮਾ ਸਾਹਿਬ ਲਿਆ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਸਾਰੀ ਸੰਗਤ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਮੇਤ ਗ੍ਰੰਥ ਸਾਹਿਬ ਜੀ ਦੇ ਚਰਨਾਂ ਤੇ ਸੀਸ ਝੁਕਾ ਰਹੀ ਆ ਔਰ ਖੁਸ਼ੀਆਂ ਦਾ ਇਜ਼ਹਾਰ ਕਰ ਰਹੀ ਆ।
ਜਿਹੜੀ ਜ਼ਿੰਮੇਵਾਰੀ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਲੈ ਕੇ ਆਏ ਸੀ ਕਿ ਸ਼ਬਦ ਦੇ ਨਾਲ ਜੁੜਨਾ ਹੈ। ਬੜੇ ਸਵਾਲ ਕੀਤੇ ਸੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਯਾਤਰਾਵਾਂ ਦੇ ਦੌਰਾਨ, ਉਦਾਸੀਆਂ ਦੇ ਦੌਰਾਨ। ਸਿੱਧਾਂ ਨੇ ਪੁੱਛਿਆ ਸੀ, ਉਹ ਕਿਹੜੀ ਸ਼ਕਤੀ ਹੈ ਜੋ ਤੁਹਾਨੂੰ ਸਾਡੇ ਕੋਲ ਲੈ ਕੇ ਆਈ ਆ? ਤੇ ਗੁਰੂ ਨਾਨਕ ਸਾਹਿਬ ਕਹਿੰਦੇ ਆ, ਗੁਰਬਾਣੀ ਸੰਗਤ ਬਿਨਾ ਦੂਜੀ ਓਟ ਨਹੀਂ ਹੈ ਰਾਈ। ਇੱਕ ਗੁਰਬਾਣੀ ਤੇ ਇੱਕ ਗੁਰੂ ਦੀ ਸੰਗਤ ਦਾ ਆਸਰਾ ਮੈਨੂੰ ਇਸ ਮਹਾਨ ਮਿਸ਼ਨ ਲਈ ਤਿਆਰ ਕਰ ਰਿਹਾ ਹੈ, ਪ੍ਰੇਰਿਤ ਕਰ ਰਿਹਾ ਹੈ, ਔਰ ਮੈਂ ਸ਼ਬਦ ਦਾ ਸੰਦੇਸ਼ ਦੇਣ ਲਈ ਸੰਸਾਰ ਦੀ ਧਰਤੀ ਤੇ ਵਿਚਰ ਰਿਹਾ ਹਾਂ। ਅੱਜ ਉਹ ਭਾਗਾਂ ਵਾਲਾ ਦਿਨ ਹੈ ਜਦੋਂ ਪੂਰਾ ਸੰਸਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਪਹਿਲਾ ਉਸ ਪਾਵਨ ਦਿਹਾੜੇ ਨੂੰ ਮਨਾਉਣ ਦਾ ਯਤਨ ਕਰ ਰਿਹਾ ਹੈ। ਸੰਸਾਰ ਦੀ ਹਿਸਟਰੀ ਵਿੱਚ ਇਹ ਪਹਿਲੀ ਵਾਰ ਹੋਇਆ ਕਿ ਜਿਹੜੇ ਲੋਕ ਦਬੇ, ਕੁਚਲੇ, ਲਤਾੜੇ, ਤਿਰਸਕਾਰੇ ਸੀ, ਉਹਨਾਂ ਨੂੰ ਬਰਾਬਰਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਮਿਲੀ ਆ। ਇਹ ਇਤਿਹਾਸ ਦੀ ਹਿਸਟਰੀ ਵਿੱਚ ਪਹਿਲੀ ਵਾਰ ਹੋਇਆ। ਗੁਰੂ ਨਾਨਕ ਸਾਹਿਬ, ਮੈਂ ਇੱਕ ਨੁਕਤਾ ਤੁਹਾਡੇ ਨਾਲ ਸਾਂਝਾ ਕਰਕੇ ਫਤਿਹ ਬੁਲਾਉਣ ਲੱਗਾ। ਮਹਾਰਾਜ ਭਾਈ ਮਰਦਾਨਾ ਜੀ ਨੂੰ ਪੁੱਛਦੇ ਆ, ਮਰਦਾਨਿਆ ਕੀ ਕਰਦਾ ਹੈ? ਮਹਾਰਾਜ ਮੈਂ ਵੱਡੇ ਘਰਾਂ ਵਿੱਚ ਜਾਂਦਾ, ਅਮੀਰ ਘਰਾਂ ਵਿੱਚ ਜਾਂਦਾ, ਔਰ ਉਹਨਾਂ ਦੀਆਂ ਸਿਫਤਾਂ ਕਰਕੇ, ਉਹਨਾਂ ਦੀ ਵਡਿਆਈ ਕਰਕੇ ਆਪਣੇ ਪਰਿਵਾਰ ਨੂੰ ਪਾਲਦਾ ਹਾਂ, ਕਿਉਂਕਿ ਬਦਲੇ ਵਿੱਚ ਮੈਨੂੰ ਪੈਸੇ ਦਿੰਦੇ ਆ। ਤੇ ਗੁਰੂ ਨਾਨਕ ਸਾਹਿਬ ਮੁਸਕਰਾ ਕੇ ਕਹਿਣ ਲੱਗੇ, ਮਰਦਾਨਿਆ ਜੇ ਤੈਨੂੰ ਇਹਨਾਂ ਨਾਲੋਂ ਵੀ ਕੋਈ ਵੱਡਾ ਮਿਲਾ ਦਈਏ? ਕਹਿੰਦਾ ਮਹਾਰਾਜ ਚਾਰ ਰੁਪਈਏ ਹੋਰ ਆ ਜਾਇਆ ਕਰਨਗੇ। ਸਤਿਗੁਰੂ ਕਹਿਣ ਲੱਗੇ, ਤੈਨੂੰ ਉਸ ਵੱਡੇ ਨਾਲ ਮਿਲਾਵਾਂਗੇ, ਉਹ ਵੱਡਾ, ਉਹਦੇ ਨਾਲ ਤੇਰਾ ਮਿਲਾਪ ਕਰਵਾਵਾਂਗੇ। ਆ ਜਿਹੜੇ ਸੰਸਾਰੀ ਵੱਡੇ ਲੋਕ ਆ, ਤੇਰੇ ਚਰਨਾਂ ਤੇ ਮੱਥਾ ਟੇਕਿਆ ਕਰਨਗੇ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਰਹਿਮਤ ਬਰਸਾਈ, ਬਾਣੀ ਆਪ ਲਿਖ ਕੇ ਤੇ ਨਾਮ ਮਰਦਾਨਾ ਜੀ ਦਾ ਚਾੜਿਆ। ਮੈਂ ਪ੍ਰੋਫੈਸਰ ਸਾਹਿਬ ਸਿੰਘ ਨੂੰ ਪੜ੍ਹ ਰਿਹਾ ਸਾਂ, ਉਹਨਾਂ ਨੇ ਪੈਂਤੀ ਮਹਾਂਪੁਰਸ਼ਾਂ ਦਾ ਜ਼ਿਕਰ ਕੀਤਾ, ਛੱਤੀਆਂ ਦਾ ਜ਼ਿਕਰ ਨਹੀਂ ਕੀਤਾ। ਛੱਤੀਵਾਂ ਹੈ ਭਾਈ ਮਰਦਾਨਾ।
ਬਾਣੀ ਗੁਰੂ ਨਾਨਕ ਸਾਹਿਬ ਜੀ ਨੇ ਲਿਖੀ ਹੈ ਤੇ ਨਾਮ ਮਰਦਾਨਾ ਜੀ ਦਾ ਚਾੜਿਆ। ਤੇ ਸਾਧ ਸੰਗਤ, ਇਹਦਾ ਇੱਕ ਨੁਕਤਾ ਹੈ, ਕੋਈ ਬੰਦਾ ਕਿਸੇ ਨੂੰ ਪ੍ਰੈਜ਼ੈਂਟ ਕਰਦਾ ਹੈ, ਕੋਈ ਬੰਦਾ ਕਿਸੇ ਨੂੰ ਗਿਫਟ ਦਿੰਦਾ ਹੈ, ਉਸ ਗਿਫਟ ਉੱਤੇ ਗਿਫਟ ਪ੍ਰਾਪਤ ਕਰਨ ਵਾਲੇ ਦਾ ਨਾਂ ਆ ਜਾਂਦਾ ਹੈ। ਤੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਮਰਦਾਨਾ ਜੀ ਨੂੰ ਬਾਣੀ ਗਿਫਟ ਦੇ ਰੂਪ ਵਿੱਚ ਦਿੱਤੀ ਆ, ਪਿਆਰ ਦੇ ਰੂਪ ਵਿੱਚ ਦਿੱਤੀ ਆ, ਸਤਿਕਾਰ ਦੇ ਰੂਪ ਵਿੱਚ ਦਿੱਤੀ ਆ। ਇਸ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਛੱਤੀ ਮਹਾਂਪੁਰਖ ਹੈ, ਛੱਤੀ ਮਹਾਂਪੁਰਖਾਂ ਦੀ ਬਾਣੀ ਹੈ। ਇਹ ਸੰਦੇਸ਼ ਸੰਸਾਰ ਦੇ ਲੋਕਾਂ ਨੂੰ ਦਿੱਤਾ ਕਿ ਸੰਸਾਰ ਵਿੱਚ ਜਿਹੜੇ ਵੀ ਪੈਦਾ ਹੋਏ ਆ, ਜੋ ਵੀ ਆਏ ਆ, ਪਰਮੇਸ਼ਰ ਨੇ ਭੇਜੇ ਆ, ਪਰਮੇਸ਼ਰ ਦੀ ਇੱਕ ਔਲਾਦ ਹੈ। ਔਰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਗੱਲ ਦੀ ਪ੍ਰੋੜਤਾ ਕੀਤੀ, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ। ਐਸੇ ਦੀਨ ਦਿਆਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਬੜੀ ਸ਼ਿੱਦਤ ਔਰ ਸ਼ਰਧਾ ਦੇ ਨਾਲ ਅੱਜ ਇਸ ਨਗਰ ਦੀ ਧਰਤੀ, ਇਹ ਮੈਂ ਘੁਮਾਰ ਵੱਲੋਂ ਨਹੀਂ ਕਹਿ ਸਕਦਾ, ਇਹ ਸਮਾਗਮ ਜਿਹੜਾ ਸਮੁੱਚੇ ਇਲਾਕੇ ਦੀ ਸੰਗਤ ਦਾ ਹੈ। ਭਾਈ ਘਨ੍ਹਈਆ ਜੀ ਸੇਵਕ ਜਥਾ, ਜਿਹਦੇ ਮੋਢੀ ਸ਼੍ਰੀਮਾਨ ਬਾਬਾ ਚਰਨ ਸਿੰਘ ਜੀ, ਜਿਨ੍ਹਾਂ ਨੇ ਇਸ ਸੰਸਥਾ ਦੀ ਨੀਂਹ ਰੱਖੀ ਔਰ ਜੋੜਿਆਂ ਦੀ ਸੇਵਾ ਕੀਤੀ, ਉਹਨਾਂ ਤੋਂ ਬਾਅਦ ਵੀ ਇਹ ਸੇਵਾ ਨਿਰੰਤਰ ਚੱਲ ਰਹੀ ਆ। ਇਸ ਜਥੇਬੰਦੀ ਦਾ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਔਰ ਜਥੇਦਾਰ ਬਲਵੀਰ ਸਿੰਘ ਜੀ ਹਰ ਸਾਲ ਸੰਗਤਾਂ ਨੂੰ ਪ੍ਰੇਰਿਤ ਕਰਕੇ ਇਹ ਸਮਾਗਮ ਜਿਹੜਾ ਤਿੰਨ ਦਿਨ ਦਾ ਹੁੰਦਾ, ਤੇ ਸਾਧ ਸੰਗਤ ਜਿੰਨੀ ਵੀ ਸੰਗਤ ਆਈ ਆ, ਇਹ ਆਪਣੇ ਸਾਧਨਾਂ ਤੇ ਆਈ ਆ, ਕਿਸੇ ਪਿੰਡ ਵਿੱਚ ਗੱਡੀ ਨਹੀਂ ਭੇਜੀ। ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਹਾਲਾਂਕਿ ਹੁਕਮ ਹੋਇਆ ਸੀ ਸਾਡੇ ਨਗਰ ਨੂੰ ਵੀ ਜੇ ਗੱਡੀ ਚਾਹੀਦੀ ਆ ਭੇਜ ਦਿੰਦੇ ਆ, ਪਰ ਨਹੀਂ, ਸੰਗਤਾਂ ਆਪਣੇ ਸਾਧਨਾਂ ਤੇ ਆਈਆਂ ਔਰ ਪੂਰਾ ਪੰਡਾਲ ਭਰ ਰਿਹਾ ਸੀ। ਲਗਾਤਾਰ ਸੰਗਤਾਂ ਸੇਵਾ ਕਰ ਰਹੀਆਂ ਨੇ ਔਰ ਹਰ ਸਾਲ ਇਹ ਸਮਾਗਮ ਹੁੰਦਾ ਹੈ। ਮੈਂ ਆਪਣੇ ਢਾਡੀ ਜਥੇ ਵੱਲੋਂ ਭਾਈ ਘਨ੍ਹਈਆ ਸੇਵਕ ਜਥਾ, ਇਸ ਜਥੇ ਦੀ ਚੜ੍ਹਦੀ ਕਲਾ ਦੀ ਵੀ ਅਰਦਾਸ ਕਰਦਾ ਹਾਂ। ਬਹੁਤ ਸਾਰੇ ਢਾਡੀ ਸੱਜਣ ਸਾਡੇ ਇਸ ਸਮਾਗਮ ਵਿੱਚ ਹਾਜ਼ਰੀ ਭਰ ਕੇ ਗਏ ਆ। ਭਾਈ ਰਾਵਲ ਸਿੰਘ ਜੀ ਬੂਲੇਵਾਲ, ਭਾਈ ਮਨਜੋਤ ਸਿੰਘ ਜੀ ਸਿੰਬਲ ਬਜ਼ਾਰਾ, ਸ਼ਮੀ ਨਾਗਰਾ, ਜਸਪ੍ਰੀਤ ਸਿੰਘ ਸ਼ਮੀ, ਉਹ ਢਾਡੀ ਵੀ ਸੰਗਤਾਂ ਦੀ ਸੇਵਾ ਵਿੱਚ ਹਾਜ਼ਰ ਹੋ ਕੇ ਗੁਰੂ ਮਹਾਰਾਜ ਦੀਆਂ ਅਸੀਸਾਂ ਲੈ ਕੇ ਗਏ ਆ। ਭਾਜੀ ਗੋਗਾ ਸਾਹਿਬ ਖੰਡੂਪੁਰ ਵਾਲੇ, ਮੈਨੂੰ ਇਹਨਾਂ ਦਾ ਨਾਂ ਕਈ ਵਾਰ ਵਿਸਰ ਜਾਂਦਾ, ਜੋ ਪ੍ਰਚਲਿਤ ਨਾਂ ਹੈ ਉਹ ਸਾਰੀ ਸੰਗਤ ਭਾਈ ਗੋਗਾ ਜੀ ਕਹਿੰਦੇ ਆ, ਖੰਡੂਪੁਰ ਵਾਲੇ ਮਹਾਂਪੁਰਖ। ਇਹਨਾਂ ਨੇ ਵੀ ਕੀਰਤਨ ਦੀ ਹਾਜ਼ਰੀ ਭਰੀ ਆ ਔਰ ਅੱਜ ਫੇਰ ਸਮਾਗਮ ਵਿੱਚ ਹਾਜ਼ਰੀ ਭਰ ਰਹੇ ਆ। ਜਿੰਨੇ ਵੀ ਸਤਿਕਾਰ ਦੇ ਨਾਲ, ਸ਼ਰਧਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਹਾਜ਼ਰੀ ਭਰ ਰਹੇ ਆ, ਸਾਰਿਆਂ ਦਾ ਸਵਾਗਤ ਹੈ, ਸਾਰਿਆਂ ਨੂੰ ਜੀ ਆਇਆਂ ਹੈ। ਸਭ ਤੋਂ ਵੱਡੀ ਸੇਵਾ ਭਾਈ ਸਾਹਿਬ ਭਾਈ ਮੇਜਰ ਸਿੰਘ ਜੀ ਪਛੌੜੀ ਵਾਲੇ ਮੰਚ ਦਾ ਸੰਚਾਲਨ ਕਰ ਰਹੇ ਆ, ਸਟੇਜ ਦਾ ਸੰਚਾਲਨ ਕਰ ਰਹੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਊਂਡ ਵਾਲੇ ਵੀਰ ਔਰ ਉਹਦੇ ਨਾਲ ਨਾਲ ਮੀਡੀਆ ਵਾਲੇ ਵੀਰ ਜਿਹੜੇ ਲਗਾਤਾਰ ਸੰਗਤਾਂ ਨੂੰ ਤਿੰਨ ਦਿਨ ਘਰਾਂ ਵਿੱਚ ਵੀ ਜੋੜ ਰਹੇ ਆ, ਇਹਨਾਂ ਮੀਡੀਆ ਵਾਲੇ ਸੱਜਣਾਂ ਦਾ ਵੀ ਬਹੁਤ ਬਹੁਤ ਧੰਨਵਾਦ। ਹੁਣ ਆਪਣੇ ਵਿਚਾਰਾਂ ਨੂੰ ਮੈਂ ਵਿਰਾਮ ਦਿੰਦਾ ਹਾਂ। ਮੇਰੇ ਸੱਜੇ ਪਾਸੇ ਢਾਡੀ ਰਵਿੰਦਰ ਸਿੰਘ ਪਿੰਡ ਟੂਟੋ ਮਜਾਰਾ, ਮੇਰੇ ਖੱਬੇ ਪਾਸੇ ਤੀਰਥ ਸਿੰਘ ਜੀ ਰੱਕੜ, ਅਖਬਾਰ ਦੇ ਪੱਤਰਕਾਰ ਵੀ ਆ, ਔਰ ਸਰੰਗੀ ਤੇ ਭਾਈ ਦਲਜੀਤ ਸਿੰਘ ਜੀ ਕੌਂਕੇ, ਢੋਲਕ ਤੇ ਸਾਥ ਦੇ ਰਹੇ ਨੇ ਭਾਈ ਬਲਵੀਰ ਸਿੰਘ ਜੀ ਖਾਲਸਾ, ਦਾਸ ਤੁਹਾਡਾ ਆਪਣਾ ਸੇਵਾਦਾਰ ਢਾਡੀ ਕਸ਼ਮੀਰ ਸਿੰਘ ਕਾਦਰ ਮਹਿਨਪੁਰ ਵਾਲਾ ਢਾਡੀ ਜਥਾ ਆਪ ਸੰਗਤਾਂ ਦੀ ਸੇਵਾ ਵਿੱਚ ਹਾਜ਼ਰ ਸੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਅਲਫਾਜ਼ ਕਹਿ ਗਏ ਹੋਵਾਂਗੇ, ਉਹਦੇ ਲਈ ਵੀ ਸੰਗਤਾਂ ਕੋਲੋਂ ਖਿਮਾ ਦੇ ਜਾਚਕ ਹਾਂ। ਤੁਹਾਡੀ ਅਸੀਸ ਦੀ ਲੋੜ ਹੈ, ਤੁਹਾਡੇ ਹੱਥ ਦੀ ਸੀਸ ਤੇ ਲੋੜ ਹੈ, ਔਰ ਇਹ ਅਸੀਸ ਤੁਸੀਂ ਫਤਿਹ ਦੇ ਰੂਪ ਵਿੱਚ ਦੇਣੀ ਆ, ਜਿਵੇਂ ਪਹਿਲਾਂ ਕਿਰਪਾ ਕੀਤੀ ਹੈ। ਕੋਈ ਵੀ ਰਸਨਾ ਹੁਣ ਵਾਂਝੀ ਨਾ ਰਹੇ, ਫਤਿਹ ਦਾ ਜਵਾਬ ਫਤਿਹ ਵਿੱਚ ਦਿਓ। ਸਾਰੀ ਸੰਗਤ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਪੰਥ ਦਾ ਕੌਮ।